ਨਹੀਂ ਪੂਰੇ ਹੋਏ ਤੇਰੇ ਪੈਸੇ। ਇੱਧਰ ਆ, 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 ਇੱਧਰ ਆ ਭੈਣੇ। ਖਲੋ, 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 ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਖਲੋ। ਤੇ ਵੀਡੀਓ ਬਣਾਣੀ ਨਹੀਂ ਤੇਰੀ, ਦੱਸ
Don't do this to me!
ਕਿੱਥੇ ਕਾ ਗਿਆ
Don't do this to me!
ਇਹ ਦੇਖ ਲੋ, ਇਹਦੇ ਦੋਗਲੀਆਂ ਦੇ ਕੰਮ ਦੇਖੋ।
ਸਰ, ਮੇਰੇ ਕੱਪੜੇ ਨਾ ਫਾੜੋ ਪਲੀਜ਼।
ਕੱਪੜੇ ਪਾੜ ਮੈਂ ਤੇਰੇ ਮੈਂ?
ਸਰ, ਪਲੀਜ਼ ਮੇਰੇ ਕੱਪੜੇ ਨਾ ਫਾੜੋ।
ਥਾਂ ਥਾਂ ਤੋਂ ਪੈਸੇ ਲੈ ਗਏ ਤੇ ਆਹ ਕੰਮ ਕਰਦੀਆਂ ਵਾ।
ਤਾਂ ਸੋਸ਼ਲ ਮੀਡੀਆ ਤੇ ਇਹ ਵੀਡੀਓ ਖੂਬ ਵਾਇਰਲ ਹੋ ਰਹੀ ਹੈ। ਜਿਸ ਤਰੀਕੇ ਦੇ ਨਾਲ ਜੰਗਲ ਦੀ ਅੱਗ ਫੈਲਦੀ ਹੈ, ਉਸੇ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਵੀ ਇਹ ਵੀਡੀਓ ਲਗਾਤਾਰ ਔਰ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਫੈਲ ਰਹੀ ਹੈ। ਇਸ ਵੀਡੀਓ ਦੇ ਵਿੱਚ ਇਸ ਤਰੀਕੇ ਨਾਲ ਦਿਖਾਇਆ ਗਿਆ, ਸ਼ੁਰੂ ਤੋਂ ਤੁਹਾਨੂੰ ਕਹਾਣੀ ਦੱਸ ਦਿੰਦੇ ਹਾਂ। ਇੱਕ ਨੌਜਵਾਨ ਖੜਾ ਹੁੰਦਾ ਹੈ ਆਪਣੇ ਮੋਟਰਸਾਈਕਲ ਦੇ ਨਜ਼ਦੀਕ, ਇੱਕ ਲੜਕੀ ਆਂਦੀ ਹੈ, ਉਹਨੂੰ ਕਹਿੰਦੀ ਹੈ ਕਿ ਮੈਨੂੰ ਪੈਸੇ ਚਾਹੀਦੇ ਨੇ। ਨੌਜਵਾਨ ਕਹਿੰਦਾ ਕਿ ਤੈਨੂੰ ਪੈਸੇ ਕਿਸ ਦੇ ਰਿਗਾਰਡਿੰਗ ਚਾਹੀਦੇ ਆ? ਉਹ ਲੜਕੀ ਕਹਿੰਦੀ ਮੈਂ ਇਸ ਸ਼ਹਿਰ ਦੀ ਰਹਿਣ ਵਾਲੀ ਨਹੀਂ ਹੈ, ਮੈਂ ਇਸ ਸ਼ਹਿਰ ਦੇ ਵਿੱਚ ਮੱਥਾ ਟੇਕਣ ਆਈ ਸੀ, ਸ਼ਾਇਦ ਮੇਰੇ ਕੋਲ ਪੈਸੇ ਘਟ ਗਏ ਜਾਂ ਫਿਰ ਚੋਰੀ ਹੋ ਗਏ। ਇਸ ਤਰੀਕੇ ਦੀ ਉਹਨਾਂ ਦੀ ਕੋਈ ਕਨਵਰਸੇਸ਼ਨ ਚੱਲਦੀ ਹੈ। ਤਾਂ ਨੌਜਵਾਨ ਨੂੰ ਕਿਤੇ ਨਾ ਕਿਤੇ ਸ਼ੱਕ ਹੋ ਜਾਂਦਾ ਹੈ, ਕਿਉਂਕਿ ਐਸੇ ਮਾਮਲੇ ਲਗਾਤਾਰ ਸੋਸ਼ਲ ਮੀਡੀਆ ਤੇ ਵੀ ਆਉਂਦੇ ਨੇ ਔਰ ਆਮ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਵੀ ਆਉਂਦੇ ਨੇ। ਲੋਕ ਅਕਸਰ ਬੱਸ ਸਟੈਂਡ, ਰੇਲਵੇ ਸਟੇਸ਼ਨ ਜਾਂ ਜੋ ਪਬਲਿਕ ਟਰਾਂਸਪੋਰਟ ਹੁੰਦੀ ਹੈ ਉਹਦੇ ਨਜ਼ਦੀਕ ਐਸੇ ਫਰਾਡ ਲੋਕ ਘੁੰਮਦੇ ਨੇ ਜੋ ਕਹਿੰਦੇ ਨੇ ਕਿ ਸਾਡਾ ਪੈਸੇ ਚੋਰੀ ਹੋ ਗਏ, ਸਾਡਾ ਬਟੂਆ ਡਿੱਗ ਗਿਆ, ਪਰਸ ਡਿੱਗ ਪਿਆ ਤੇ ਸਾਨੂੰ ਪੈਸਿਆਂ ਦੀ ਮਦਦ ਕਰ ਦਿਓ, ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਪੈਸੇ ਵਾਪਸ ਵੀ ਕਰ ਦਾਂਗੇ। ਔਰ ਇਸ ਲੜਕੀ ਨੇ ਵੀ ਐਸੀਆਂ ਹੀ ਗੱਲਾਂ ਇਸ ਨੌਜਵਾਨ ਲੜਕੇ ਦੇ ਨਾਲ ਕੀਤੀਆਂ ਸੀ, ਪਰ ਉਸ ਮੁੰਡੇ ਨੂੰ ਕਿਤੇ ਨਾ ਕਿਤੇ ਸ਼ੱਕ ਹੋ ਗਿਆ ਕਿ ਇਹ ਲੜਕੀ ਨਸ਼ੇ ਕਰਦੀ ਹੈ, ਕਿਉਂਕਿ ਉਸ ਦੀ ਗੱਲ ਕਰਨ ਦਾ ਢੰਗ ਜਾਂ ਫਿਰ ਉਸ ਨੂੰ ਕਿਸੇ ਵੀ ਤਰੀਕੇ ਦਾ ਹੋਰ ਸ਼ੱਕ ਹੋ ਗਿਆ ਹੋ ਸਕਦਾ ਹੈ। ਇਸੇ ਕਰਕੇ ਉਹ ਲੜਕਾ ਕਹਿੰਦਾ ਵੀ ਹੈ ਲੜਕੀ ਨੂੰ ਕਿ ਆਪਣੀਆਂ ਬਾਹਾਂ ਦੇ ਜੋ ਉੱਤੇ ਜੋ ਕੱਪੜਾ ਪਾਇਆ ਉਹਨੂੰ ਹਟਾ ਕੇ ਦਿਖਾ, ਕਿਉਂਕਿ ਅਕਸਰ ਦੇਖਿਆ ਕਿ ਲੋਕ ਪੈਸੇ ਮੰਗ ਕੇ ਲੈ ਜਾਂਦੇ ਆ, ਉਸ ਤੋਂ ਬਾਅਦ ਟੀਕੇ ਲਗਾਉਂਦੇ ਨੇ, ਆਪਣੇ ਨਸਾਂ ਦੇ ਵਿੱਚ ਟੀਕੇ ਲਗਾਉਂਦੇ ਨੇ ਤੇ ਨਸ਼ੇ ਕਰਦੇ ਨੇ। ਉਸ ਨੌਜਵਾਨ ਨੂੰ ਸ਼ੱਕ ਹੋਇਆ, ਲੜਕੀ ਦੇ ਕੱਪੜੇ ਵੀ ਉਹਨੇ ਬਾਜੂ ਤੋਂ ਉੱਤੇ ਕਰਵਾ ਕੇ ਦੇਖੇ, ਉਹਨੂੰ ਕੁਝ ਨਿਸ਼ਾਨ ਵੀ ਦਿਖੇ। ਉਸ ਲੜਕੇ ਨੂੰ ਸ਼ੱਕ ਵੀ ਹੋਇਆ ਕਿ ਸ਼ਾਇਦ ਇਹ ਲੜਕੀ ਕਿਸੇ ਤਰੀਕੇ ਦੇ ਨਸ਼ੇ ਵਾਲੇ ਟੀਕੇ ਲਗਾਉਂਦੀ ਹੈ। ਉਹ ਮੁੰਡਾ ਕਹਿ ਵੀ ਰਿਹਾ ਕਿ ਨਹੀਂ, ਇਹ ਤੇਰੇ ਨਿਸ਼ਾਨ ਕਿਸ ਚੀਜ਼ ਦੇ ਆ, ਜੇਕਰ ਤੂੰ ਟੀਕੇ ਨਹੀਂ ਲਗਾਉਂਦੀ ਇਹ ਨਿਸ਼ਾਨ ਕਿਸ ਤਰੀਕੇ ਦੇ ਆ? ਤਾਂ ਲੜਕੀ ਕਹਿੰਦੀ ਕਿ ਨਹੀਂ, ਮੈਨੂੰ ਤਾਂ ਚਿਕਨ ਪੌਕਸ ਹੋ ਗਿਆ ਸੀ, ਇਹ ਉਸ ਦੇ ਨਿਸ਼ਾਨ ਨੇ, ਹੋਰ ਕੁਝ ਨਹੀਂ ਹੈ। ਤੇ ਕਿਤੇ ਨਾ ਕਿਤੇ ਲੜਕੇ ਨੂੰ ਸ਼ੱਕ ਜ਼ਰੂਰ ਹੁੰਦਾ, ਪਰ ਉਹ ਲੜਕੀ ਦੀ ਮਦਦ ਕਰ ਦਿੰਦਾ, ਉਸ ਨੂੰ ਬੱਸ ਸਟੈਂਡ ਦੇ ਉੱਤੇ ਛੱਡ ਕੇ ਵੀ ਆਉਂਦਾ ਤੇ ਉਸ ਨੂੰ ਕੈਸ਼ ਪੈਸੇ ਵੀ ਦੇ ਦਿੰਦਾ। ਤੇ ਕੁਝ ਦੂਰੀ ਦੇ ਉੱਤੇ ਜਾ ਕੇ ਉਹ ਲੜਕਾ ਉਸ ਜੋ ਲੜਕੀ ਹੁੰਦੀ ਹੈ, ਕੁੜੀ ਹੁੰਦੀ ਹੈ, ਉਹਦੀ ਮੂਵਮੈਂਟ ਦੇ ਉੱਤੇ ਨਜ਼ਰ ਰੱਖਦਾ ਹੈ। ਉਹ ਲੜਕੀ ਬੱਸ ਦੇ ਵਿੱਚ ਨਹੀਂ ਚੜ੍ਹਦੀ ਵਾਪਸੀ ਆਪਣੇ ਸ਼ਹਿਰ ਜਾਣ ਦੇ ਲਈ, ਉਹ ਹੋਰ ਲੋਕਾਂ ਨੂੰ ਆਪਣਾ ਨਿਸ਼ਾਨਾ ਬਣਾਉਣਾ ਚਾਹੁੰਦੀ ਹੈ, ਹੋਰ ਲੋਕਾਂ ਦੇ ਕੋਲ ਵੀ ਜਾਂਦੀ ਹੈ, ਉਹਨਾਂ ਤੋਂ ਪੈਸੇ ਮੰਗਦੀ ਹੈ। ਤੇ ਜਦੋਂ ਇਹ ਨੌਜਵਾਨ ਨੂੰ ਕਨਫਰਮ ਹੋ ਜਾਂਦਾ ਕਿ ਵਾਕਈ ਇਹ ਲੜਕੀ ਫਰਾਡ ਹੈ, ਤਾਂ ਉਸ ਲੜਕੀ ਦਾ ਪਿੱਛਾ ਕਰਦਾ, ਉਹਦੇ ਕੋਲ ਜਾਂਦਾ, ਉਹਦੀ ਵੀਡੀਓ ਵੀ ਬਣਾਉਂਦਾ ਤੇ ਕਹਿੰਦਾ ਕਿ ਦੇਖ ਤੂੰ ਗਲਤ ਕਰ ਰਹੀ ਹੈ। ਤੇ ਲੜਕੀ ਉਦੋਂ ਹੰਗਾਮਾ ਕਰਨਾ ਸ਼ੁਰੂ ਕਰ ਦਿੰਦੀ ਹੈ, ਇੱਕ ਥਾਂ ਤੋਂ ਭੱਜ ਜਾਂਦੀ ਹੈ। ਲੜਕਾ ਵੀ ਉਸ ਦਾ ਪਿੱਛਾ ਕਰਦਾ, ਵੀਡੀਓ ਬਣਾਉਂਦਾ।
ਹਾਲਾਂਕਿ ਉਸ ਲੜਕੇ ਦੀ ਕੋਈ ਵੀ ਮਨਸ਼ਾ ਲੜਕੀ ਨੂੰ ਠੇਸ ਪਹੁੰਚਾਉਣ ਦੀ ਨਹੀਂ ਹੁੰਦੀ, ਲੜਕੀ ਦੀ ਇੱਜ਼ਤ ਨੂੰ ਤਾਰ-ਤਾਰ ਕਰਨ ਦੀ ਨਹੀਂ ਹੁੰਦੀ। ਕਿਸੇ ਵੀ ਤਰੀਕੇ ਦੇ ਨਾਲ ਉਹ ਲੜਕੇ ਦੇ ਵੱਲੋਂ ਐਸਾ ਕੰਮ ਨਹੀਂ ਕੀਤਾ ਜਾਂਦਾ ਕਿ ਲੜਕੀ ਦਾ ਕਿਸੇ ਵੀ ਪੱਖੋਂ ਨੁਕਸਾਨ ਕੀਤਾ ਜਾਵੇ। ਪਰ ਉਹ ਲੜਕੀ ਰੌਲਾ ਪਾਉਣ ਲੱਗ ਜਾਂਦੀ ਹੈ ਕਿ ਤੂੰ ਮੇਰੇ ਕੱਪੜੇ ਨਾ ਖਿੱਚ, ਮੇਰੇ ਕੱਪੜੇ ਨਾ ਪਾੜ। ਇਸ ਤੋਂ ਇਹ ਸਾਬਤ ਹੁੰਦਾ ਸੀ ਕਿ ਸ਼ਾਇਦ ਲੜਕੀ ਹੀ ਫਰਾਡ ਹੈ, ਉਹ ਲੋਕਾਂ ਨੂੰ ਇਸ ਤਰੀਕੇ ਨਾਲ ਫਸਾਉਂਦੀ ਹੈ, ਪੈਸੇ ਲੁੱਟਦੀ ਹੈ ਔਰ ਆਪਣਾ ਇਹ ਕਾਰੋਬਾਰ ਚਲਾਉਂਦੀ ਹੈ। ਹੋ ਸਕਦਾ ਨਸ਼ੇ ਕਰਦੀ ਹੋਵੇ ਜਾਂ ਫਿਰ ਮੰਗ ਕੇ ਹੀ ਖਾਣ ਦੀ ਆਦਤ ਹੋਵੇ। ਇਹ ਤਾਂ ਸਿਰਫ ਇੱਕ ਲੜਕੀ ਦੀ ਗੱਲ ਹੈ। ਅਸੀਂ ਇਸ ਵੀਡੀਓ ਦੇ ਵਿੱਚ ਲੜਕੀ ਨੂੰ ਬਦਨਾਮ ਨਹੀਂ ਕਰਨਾ ਚਾਹੁੰਦੇ। ਐਸੇ ਬਹੁਤ ਸਾਰੇ ਲੜਕੇ ਵੀ ਨੇ, ਬਜ਼ੁਰਗ ਮਹਿਲਾਵਾਂ ਵੀ ਨੇ ਤੇ ਬਜ਼ੁਰਗ ਬੁੱਢੇ ਵੀ ਨੇ, ਜੋ ਕਿ ਇਸ ਤਰੀਕੇ ਦੀਆਂ ਹਰਕਤਾਂ ਕਰਦੇ ਨੇ ਤੇ ਸਮਾਜ ਦੇ ਵਿੱਚ ਕੁਰੀਤੀਆਂ ਹੀ ਫੈਲਾਉਂਦੇ ਨੇ। ਕਿ ਇਸ ਤਰੀਕੇ ਦੇ ਨਾਲ ਭੋਲੇ ਭਾਲੇ ਲੋਕਾਂ ਨੂੰ ਇਹਨੂੰ ਵੀ ਇੱਕ ਠੱਗੀ ਦਾ ਹੀ ਉਹਨਾਂ ਨੇ ਤਰੀਕਾ ਬਣਾਇਆ ਹੋਇਆ। ਇਸੇ ਕਰਕੇ ਅੱਜ ਦੇ ਸਮੇਂ ਦੇ ਵਿੱਚ ਕੋਈ ਲੋਕ ਦੂਜੇ ਦੀ ਮਦਦ ਕਰਨਾ ਵੀ ਪਸੰਦ ਨਹੀਂ ਕਰਦੇ। ਲੋਕ ਡਰਦੇ ਨੇ ਕਿ ਅਸੀਂ ਮਦਦ ਤਾਂ ਭਾਵੇਂ ਕਰ ਦਈਏ, ਬਾਅਦ 'ਚ ਉਲਟਾ ਸਾਡੇ ਉੱਤੇ ਹੀ ਨਾ ਭਾਰੀ ਪੈ ਜਾਵੇ। ਇਸੇ ਕਰਕੇ ਰਾਹਗੀਰ ਤੁਰਦਾ ਜਾ ਰਿਹਾ ਹੋਵੇ ਧੁੱਪ ਦੇ ਵਿੱਚ, ਲੋਕੀ ਉਹਨੂੰ ਲਿਫਟ ਦੇਣਾ ਪਸੰਦ ਨਹੀਂ ਕਰਦੇ ਕਿ ਚੱਲ ਤੈਨੂੰ ਅੱਗੇ ਛੱਡ ਦਿੰਦੇ ਆ। ਕਿਉਂ? ਕਿਉਂਕਿ ਵੀਡੀਓ ਐਸੀਆਂ ਆਉਂਦੀਆਂ ਨੇ ਕਿ ਲੋਕ ਮਦਦ ਕਰਦੇ ਨੇ ਤੇ ਉਹੀ ਲੁਟੇਰੇ ਹੁੰਦੇ ਨੇ ਤੇ ਲੁੱਟ ਕੇ ਉਸ ਮਦਦ ਕਰਨ ਵਾਲੇ ਨੂੰ ਹੀ ਨੁਕਸਾਨ ਪਹੁੰਚਾ ਦਿੰਦੇ ਨੇ। ਇਸੇ ਤਰੀਕੇ ਦੇ ਨਾਲ ਕਈ ਬਜ਼ੁਰਗ ਵੀ ਆਪਣੇ ਬੁਢਾਪੇ ਦਾ ਨਜਾਇਜ਼ ਫਾਇਦਾ ਚੁੱਕਦੇ ਨੇ। ਉਹ ਕਹਿੰਦੇ ਨੇ ਕਿ ਸਾਡੀ ਮਦਦ ਕਰ ਦਿਓ, ਲੋਕ ਮਦਦ ਕਰਦੇ ਨੇ ਤੇ ਬਾਅਦ ਚੋਂ ਜਾ ਕੇ ਠੇਕੇ ਤੇ ਮਿਲਦੇ ਨੇ ਜਾਂ ਫਿਰ ਨਸ਼ੇ ਕਰਦੇ ਮਿਲ ਜਾਂਦੇ ਨੇ। ਪਰ ਹੁਣ ਤੁਹਾਨੂੰ ਅਸੀਂ ਇਹ ਪੂਰੀ ਵੀਡੀਓ ਦਿਖਾ ਦਿੰਨੇ ਆ ਔਰ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਇਹਨਾਂ ਮੁੰਡੇ ਔਰ ਕੁੜੀ ਨੇ ਵੀਡੀਓ ਬਣਾਈ ਹੋਵੇ। ਇਸੇ ਕਰਕੇ ਸਾਨੂੰ ਇਸ ਗੱਲ ਦਾ ਕੋਈ ਸਬੂਤ ਨਹੀਂ ਹੈ ਕਿ ਇਹ ਜਾਣਬੁੱਝ ਕੇ ਬਣਾਈ ਗਈ ਹੋਈ ਹੈ ਜਾਂ ਫਿਰ ਇਹ ਮੌਕੇ ਦੇ ਹੀ ਹਾਲਾਤ ਸੀ, ਇਸ ਕਰਕੇ ਨੌਜਵਾਨ ਨੇ ਵੀਡੀਓ ਬਣਾ ਕੇ ਵਾਇਰਲ ਕੀਤੀ ਹੈ। ਪਰ ਅਸੀਂ ਹਰ ਇੱਕ ਵਿਅਕਤੀ ਦੀ ਨਿੱਜੀ ਇੱਕ ਇੱਜ਼ਤ ਹੁੰਦੀ ਹੈ, ਇਸ ਕਰਕੇ ਅਸੀਂ ਉਹ ਲੜਕੀ ਦਾ ਚਿਹਰਾ ਵੀ ਛੁਪਾ ਰਹੇ ਹਾਂ, ਤੁਹਾਨੂੰ ਅਸੀਂ ਉਹਦੀ ਚਿਹਰਾ ਨਹੀਂ ਦਿਖਾ ਰਹੇ। ਪਰ ਉਹ ਕਿਸ ਤਰੀਕੇ ਦੇ ਨਾਲ ਪੈਸੇ ਮੰਗ ਰਹੀ ਹੈ, ਮੁੰਡਾ ਕਿਵੇਂ ਉਸ ਲੜਕੀ ਦੀ ਮਦਦ ਕਰ ਰਿਹਾ ਹੈ ਤੇ ਕਿਸ ਤਰੀਕੇ ਦੇ ਨਾਲ ਵੀਡੀਓ ਬਣਾਈ ਜਾਂਦੀ ਹੈ, ਪੂਰੀ ਆਡੀਓ ਔਰ ਵੀਡੀਓ ਤੁਹਾਨੂੰ ਸੁਣਾਉਂਦੇ ਹਾਂ। ਸਾਡੇ ਨਾਲ ਜੁੜੇ ਰਹੋ ਔਰ ਆਹ ਪੂਰੀ ਇੱਕ ਵਾਰ ਵੀਡੀਓ ਦੇਖ ਲਓ ਔਰ ਸਾਨੂੰ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਕੀ ਲੱਗਦਾ ਕਿ ਤੁਹਾਡੇ ਨਾਲ ਵੀ ਜ਼ਿੰਦਗੀ ਦੇ ਵਿੱਚ ਕਦੇ ਐਸਾ ਸਮਾਂ ਤੁਹਾਡੇ ਸਾਹਮਣੇ ਆਇਆ ਜਦੋਂ ਲੋਕ ਮਦਦ ਕਰਨਾ ਚਾਹੁੰਦੇ ਵੀ ਨੇ, ਲੋਕ ਮਦਦ ਕਰਦੇ ਵੀ ਨੇ ਤੇ ਅੱਗੇ ਜਾ ਕੇ ਪਤਾ ਚੱਲਦਾ ਕਿ ਜਿਹਦੀ ਮਦਦ ਕੀਤੀ ਉਹੀ ਫਰਾਡ ਨਿਕਲਿਆ।
ਲੋੜ ਹੈਗੀ ਮੈਨੂੰ ਇੱਥੇ, ਉਧਰ ਨਹੀਂ ਨਾ ਹੁੰਦੇ ਗੂਗਲ ਪੇ, ਮੈਨੂੰ 100 ਰੁਪਏ ਦੀ ਲੋੜ ਹੈਗੀ ਤਾਂ ਕਰਕੇ।
ਤੁਸੀਂ ਗੂਗਲ ਪੇ ਕਰ ਦਿਓ ਨਾ। ਅੱਛਾ,
ਹਾਂ,
ਮੇਰੀ ਚੰਡੀਗੜ੍ਹ ਤੱਕ ਦੀ ਹੈਲਪ ਕੀਤੀ ਆ। ਉਹ ਕਹਿੰਦੇ ਤੁਸੀਂ 280 ਦੇ ਵਿੱਚ ਚੰਡੀਗੜ੍ਹ ਪਹੁੰਚ ਜਾਓਗੇ ਐਂਡ ਅੱਗੋਂ ਮੇਰੇ 120 ਰੁਪਏ ਲੱਗਣੇ ਆ। ਤੁਸੀਂ ਮੈਨੂੰ 120 ਰੁਪਏ ਦੀ ਹੈਲਪ ਕਰ ਦੋਗੇ? 120 ਰੁਪਏ ਜਾਂ 180 ਰੁਪਏ, ਉਹ ਵੀ ਮੈਂ ਬਿਨਾਂ ਕੁਛ ਖਾਧੇ ਤੁਰੀ ਜਾਣ ਨੂੰ ਲਗਾਤਾਰ ਤੁਰਦੀ ਹਾਂ।
ਕਿੱਥੋਂ ਹੈਗੇ ਤੁਸੀਂ?
ਮੈਂ ਪੰਚਕੂਲਾ ਤੋਂ। ਮੇਰਾ ਨੰਬਰ ਲੈ ਲਓ, ਮੈਂ ਤੁਹਾਨੂੰ ਸੈਂਡ ਕਰ ਦਾਂਗੀ। ਤੁਸੀਂ ਮੇਰਾ ਨੰਬਰ ਲੈ ਲਓ।
ਸਟੈਂਡ ਦੀ ਕੋਈ ਗੱਲ ਨਹੀਂ, ਪਰ ਸੱਚੇ ਨਿਕਲਣਾ ਚਾਹੀਦੀ ਨਾ ਇੱਥੇ।
ਨਹੀਂ ਭਾਜੀ,
ਇੱਥੇ ਪਤਾ ਕੀ ਹੈ, ਟੀਕੇ ਲਾਉਂਦੀਆਂ ਕੁੜੀਆਂ, ਬੜਾ ਕੁਛ ਕਰਦੀਆਂ।
ਮੈਂ ਨਹੀਂ ਇਦਾਂ ਦੀ ਹੈਗੀ। ਤੁਸੀਂ ਮੇਰਾ ਨੰਬਰ ਲੈ ਲਓ। ਮੈਂ ਰੱਬ ਜਾਣਦਾ, ਤੁਸੀਂ ਖੁਦ ਸੋਚੋ ਮੈਂ ਕਿਉਂ ਕਿਸੇ ਦੀ ਏਦਾਂ ਬੋਲ। ਮੈਂ ਆਪਣੇ ਖੁਦ 3500 ਰੁਪਇਆ ਕਮਾ ਲਿਆ ਵਾ।
ਕਿੱਥੋਂ, ਮਤਲਬ ਕੀ ਕਰਨ ਕੀ ਆਏ ਅੰਮ੍ਰਿਤਸਰ?
ਮੈਂ ਯਾਰ ਐਕਚੁਅਲੀ ਆਪਣਾ ਪੂਰਾ ਸਹਿਜ ਪਾਠ ਕੰਪਲੀਟ ਕੀਤਾ ਸੀਗਾ ਤੇ ਅੱਜ ਮੇਰਾ ਜਨਮ ਦਿਨ ਸੀਗਾ ਤੇ ਮੈਂ ਇਸ ਕਰਕੇ ਗੋਲਡਨ ਟੈਂਪਲ ਮੱਥਾ ਟੇਕਣ ਵਾਸਤੇ ਆਈ ਸੀ।
ਆਹ ਨੰਬਰ ਆ ਮੇਰਾ।
ਅੱਛਾ, ਠੀਕ ਹੈ।
ਹੱਥ ਦਿਖਾਇਓ ਮੈਨੂੰ। ਤਾਂ ਚੁੱਕਿਓ ਉਹਨੂੰ।
ਅੱਛਾ, ਨੰਬਰ ਲਿਖਿਆ ਹੋਇਆ।
ਨਹੀਂ, ਤਾਂ।
ਇੱਕ ਓੰਕਾਰ ਲਿਖਿਆ।
ਚੁੱਕੋ।
ਇੱਕ ਓੰਕਾਰ ਲਿਖਿਆ ਹੋਇਆ।
ਪੂਰਾ ਤਾਂ ਚੁੱਕੋ।
ਪੂਰਾ ਉਹ ਨਹੀਂ ਕੋਈ ਇਸ਼ੂ ਹੈਗੀ ਭਾਜੀ, ਇਹ ਮੇਰੇ 2015 ਦੇ ਨਿਸ਼ਾਨ ਹੈ।
ਨਹੀਂ ਨਹੀਂ।
ਨਹੀਂ ਭਾਜੀ, ਚੈੱਕ ਕਰ ਲਓ, ਇਹ ਮੇਰੇ ਚਿਕਨ ਪੌਕਸ ਹੋਇਆ ਵਾ। ਮੈਂ ਝੂਠ ਨਹੀਂ ਬੋਲਦੀ ਵੀ, ਮੇਰੇ ਲੈਗਸ ਤੇ ਵੀ ਨਿਸ਼ਾਨ ਗਏ।
ਦਿਖਾਓ।
ਆ ਮੇਰੇ ਲੈਗਸ ਤੇ ਵੀ ਚਿਕਨ। ਮੈਂ 100-200 ਰੁਪਏ ਲਈ ਝੂਠ ਕਿਉਂ ਬੋਲਾਂਗੀ ਯਾਰ?
ਚਲੋ ਬੈਠੋ, ਮੈਂ ਛੱਡ ਦਿੰਦਾ।
ਨਹੀਂ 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 ਨਹੀਂ। ਤੁਸੀਂ ਵੀ ਅੰਮ੍ਰਿਤਸਰ ਕਿਹਾ? ਮੈਂ ਐਕਚੁਅਲੀ ਰਹਿਤ ਦੇ ਵਿੱਚ ਹੈਗੀ ਹਾਂ ਤੇ ਮੈਂ ਹੁਣ 6 ਮੰਥ ਰਹਿਤ ਦੇ ਵਿੱਚ ਹੈਗੀ ਹਾਂ। ਜੇ ਹੋ ਸਕਦਾ ਮੈਨੂੰ 200 ਕੈਸ਼ ਹੀ ਦੇ ਦਿਓ।
ਗੂਗਲ ਪੇ ਕਰ ਦੂੰਗਾ ਮੈਂ।
ਯਾਰ, ਤੁਸੀਂ ਗੂਗਲ ਪੇ ਆਪੇ ਮੇਰੇ ਕੋਲ ਨਹੀਂ ਹੋਇਆ ਮੋਬਾਈਲ ਤੇ।
ਮੈਂ 100 ਰੁਪਏ ਕੇ ਮਤਲਬ ਲੋੜ ਹੈਗੀ ਮੈਨੂੰ ਇੱਥੇ।
ਤੁਸੀਂ ਗੂਗਲ ਪੇ ਕਰ ਦਿਓ ਨਾ।
ਉਧਰ ਨਹੀਂ ਨਾ ਹੁੰਦੇ ਗੂਗਲ ਪੇ, ਮੈਨੂੰ 100 ਰੁਪਏ ਦੀ ਲੋੜ ਹੈਗੀ ਤਾਂ ਕਰਕੇ।
ਅੱਛਾ, ਹਲੋ।
ਮੈਨੂੰ ਕਾਲ ਕਰਿਓ।
ਇੱਕ ਮਿੰਟ ਰੁਕੋ, ਤੁਹਾਨੂੰ ਮੈਂ ਸਕੈਨਰ ਦੇ ਦਿੰਦੀ ਹਾਂ। ਹਲੋ।
ਤੇਰੇ ਕਰਨੇ।
ਹਾਂ, ਇਹਦੇ
ਉਹ ਦੇਖੋ ਜੀ, ਹਾਲੇ ਵੀ ਮੈਂ ਬੱਸ ਅੱਡੇ ਖਲੋਤਾ ਵਾਂ ਤੇ ਉਹ ਜਿਹੜੀ ਕੁੜੀ ਦੀ ਅਸੀਂ ਹੈਲਪ ਕੀਤੀ, ਉਹ ਹਾਲੇ ਵੀ ਜਾ ਕੇ ਮੰਗਦੀ ਪਈ ਆ, ਜਦ ਕਿ ਇਹਦੀ ਹੈਲਪ ਪੂਰੀ ਹੋ ਗਈ ਆ। ਉਹ ਹਾਲੇ ਵੀ ਜਾ ਕੇ ਮੰਗਦੀ ਵੀ। ਮੈਂ ਤੁਹਾਨੂੰ ਲਾਗੋਂ ਜਾ ਕੇ ਦਿਖਾਣਾ ਉਹਦੀ ਵੀਡੀਓ ਨਾ। ਤੇ ਇੱਕ ਮਿੰਟ ਰੁਕਿਓ ਭੈਣੇ, ਹਲੇ ਵੀ ਨਹੀਂ ਪੂਰੇ ਹੋਏ ਤੇਰੇ ਪੈਸੇ। ਇੱਧਰ ਆ, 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 ਇੱਧਰ ਆ ਭੈਣੇ। ਖਲੋ, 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 ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਖਲੋ। ਤੇ ਵੀਡੀਓ ਬਣਾਣੀ ਨੀ ਤੇਰੀ, ਦੱਸ ਕਿੱਥੇ ਕਾ ਕਰ ਗਏ? ਇਹ ਵੇਖ ਲਓ, ਇਹਦੇ ਦੋਗਲੀਆਂ ਦੇ ਕੰਮ ਦੇਖੋ।
ਮੇਰੇ ਕੱਪੜੇ ਨਾ ਫਾੜੋ ਪਲੀਜ਼।
ਕੱਪੜੇ ਪਾੜ ਮੈਂ ਤੇਰੇ ਮੈਂ।
ਸਰ, ਪਲੀਜ਼ ਮੇਰੇ ਕੱਪੜੇ ਨਾ ਫਾੜੋ।
ਥਾਂ ਥਾਂ ਤੋਂ ਪੈਸੇ ਲੈ ਗਏ ਤੇ ਆਹ ਕੰਮ ਕਰਦੀਆਂ ਵਾ।